ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇਹ ਮੇਰਾ ਪਹਿਲਾ ਬਲੌਗ, ਮੈਂ ਚਲਾਉਣਾ ਉਬਰ। ਆਪਾਂ ਨੌਂ ਵਜੇ ਉੱਠੇ, ਅਲਾਰਮ ਕੀਤਾ ਬੰਦ, ਰੱਬ ਨੂੰ ਧਿਆਇਆ, ਮਹਾਰਾਜ ਦਾ ਕੀਤਾ ਸ਼ੁਕਰਾਨਾ। ਸ਼ੁਕਰਾਨਾ ਕਰਕੇ ਆਪਾਂ ਬਲਾਈਂਡ ਚੱਕਿਆ ਉੱਪਰ ਤੇ ਦੇਖਿਆ ਅੱਜ ਦਾ ਦਿਨ ਵੀ ਅੱਜ ਦਾ ਦਿਨ ਵੈਦਰ ਕਿੱਦਾਂ। ਵੈਦਰ ਸੀ ਬਹੁਤ ਸੋਹਣਾ, ਥੋੜ੍ਹੇ ਥੋੜ੍ਹੇ ਬੱਦਲ ਸੀਗੇ ਤੇ ਨਾਲ ਧੁੱਪ ਵੀ ਸੀਗੀ। ਫਿਰ ਆਪਾਂ ਹੁਣ ਜਾਵਾਂਗੇ ਥੱਲੇ। ਥੱਲੇ ਜਾ ਕੇ ਪੌੜੀਆਂ ਉੱਤਰ ਕੇ, ਪੌੜੀਆਂ ਉਤਰਨ ਤੋਂ ਬਾਅਦ ਆਪਾਂ ਲਾਈਟਾਂ ਕੀਤੀਆਂ ਔਨ। ਲਾਈਟਾਂ ਔਨ ਕਰਕੇ ਆਪਾਂ ਚੱਕਾਂਗੇ ਗਲਾਸ। ਗਲਾਸ ਚੱਕ ਕੇ ਆਪਾਂ ਟੂਟੀ ਕੀਤੀ ਔਨ, ਪਾਣੀ ਆ ਗਿਆ। ਆਪਾਂ ਤੱਤੇ ਪਾਣੀ ਦੀ ਵੇਟ ਕਰਾਂਗੇ ਕਿਉਂਕਿ ਸਵੇਰ ਸਵੇਰ ਠੰਡਾ ਪਾਣੀ ਆਪਾਂ ਨੂੰ ਨਹੀਂ ਪੀਣਾ ਚਾਹੀਦਾ, ਗੁਨਗੁਨਾ ਜਾਂ ਗਰਮ ਵਾਟਰ ਹੀ ਪੀਓ ਸਾਰੇ ਜਣੇ। ਤੇ ਸਵੇਰ ਹੀ ਬੁਰਸ਼ ਕਰਨ ਤੋਂ ਪਹਿਲਾਂ ਇੱਕ ਗਲਾਸ ਪਾਣੀ ਜ਼ਰੂਰ ਪੀਓ। ਫਿਰ ਆਪਾਂ ਸੋਫੇ 'ਤੇ ਬਹਿ ਕੇ ਪੀਤਾ ਪਾਣੀ, ਨਾਲੇ ਕੀਤੇ ਝੂਟੇ ਮਾਟੇ। ਇਹ ਥੋੜ੍ਹਾ ਜਿਹਾ ਔਕਵਰਡ ਵੀ ਲੱਗ ਰਿਹਾ ਕਿਉਂਕਿ ਵੀਡੀਓ ਫਾਸਟ ਹੈ, ਸਾਰੇ ਹੱਸਣਗੇ ਸਾਰੇ ਵੀ ਇਹ ਕਿੱਦਾਂ ਹਿੱਲ ਰਿਹਾ। ਅਤੇ ਥੋੜ੍ਹਾ ਜਿਹਾ ਦੇਖਿਆ ਟੀ ਵੀ ਚੱਲ ਰਿਹਾ ਸੀਗਾ ਉੱਧਰ। ਟੀ ਵੀ ਦੇਖਣ ਤੋਂ ਬਾਅਦ ਪਾਣੀ ਦੀਆਂ ਦੋ ਚਾਰ ਘੁੱਟਾਂ ਭਰੀਆਂ। ਭਰਨ ਤੋਂ ਬਾਅਦ ਮੈਂ ਆਪਣਾ ਵਰਕ ਆਊਟ ਕਰੂੰਗਾ। ਵਰਕਆਊਟ ਕੀਤਾ ਸਟਾਰਟ। ਪਹਿਲਾਂ ਕੀਤੀ ਥੋੜ੍ਹੀ ਜਿਹੀ ਰਨਿੰਗ ਦਸ ਤੋਂ ਪੰਦਰਾਂ ਮਿੰਟ। ਇਹ ਬਹੁਤ ਜ਼ਰੂਰੀ ਹੈ ਜਿੰਨੇ ਵੀ ਬਾਈ Uber driver ਕਰਦੇ ਆ, ਕਿਉਂਕਿ ਜਦੋਂ ਉਬਰ ਆਪਾਂ ਕਰਦੇ ਹਾਂ, ਸਾਰੀ ਦਿਹਾੜੀ ਬੈਠੇ ਰਹਿੰਦੇ ਹਾਂ, ਆਪਣੀਆਂ ਬਾਹਾਂ ਵਗੈਰਾ ਦੀ ਤਾਂ ਮੂਵਮੈਂਟ ਹੁੰਦੀ ਰਹਿੰਦੀ ਆ, ਪਰ ਜਿਹੜਾ ਤੁਹਾਡਾ ਨੀਚਲਾ ਪਾਰਟ ਆ ਇਹਦੀ ਕੋਈ ਮੂਵਮੈਂਟ ਨਹੀਂ ਹੁੰਦੀ ਅਤੇ ਇਹਦੇ ਨਾਲ ਤੁਹਾਨੂੰ ਗੋਡਿਆਂ ਵਗੈਰਾ ਦੀ ਪ੍ਰੋਬਲਮ ਫਿਰ ਛੇਤੀ ਆਉਣ ਲੱਗ ਜਾਂਦੀ, ਕਿਉਂਕਿ ਮੇਰੇ ਵੀ ਗੋਡੇ ਦੇ ਵਿੱਚ ਪੇਨ ਹੋਣ ਲੱਗ ਗਈ ਸੀਗੀ ਰਾਈਟ ਸਾਈਡ ਵਾਲੀ ਦੇ ਵਿੱਚ। ਰਾਤ ਨੂੰ ਜਦੋਂ ਪਾਸਾ ਲੈਂਦਾ ਸੀ ਤਾਂ ਚੀਸਾਂ ਪੈਂਦੀਆਂ ਗੋਡੇ 'ਚ। ਫਿਰ ਮੈਂ ਵਰਕਆਊਟ ਆਪਦਾ ਹੁਣ ਇੱਦਾਂ ਰੂਟੀਨ 'ਚ ਕਰਦਾ ਅਤੇ ਇਹਦੇ ਨਾਲ ਵੀ ਕੋਈ ਵੀ ਆਪਣੀ ਗੋਡੇ ਵਗੈਰਾ ਦੀ ਪ੍ਰੋਬਲਮ ਨਹੀਂ ਆਉਂਦੀ। ਜੇ ਤੁਸੀਂ ਨਹੀਂ ਵੀ ਕਰ ਸਕਦੇ ਤਾਂ ਮੋਸਟਲੀ ਇੱਕ ਰਨਿੰਗ ਤਾਂ ਜ਼ਰੂਰ ਕਰੋ ਘਰ ਤੋਂ ਬਾਹਰ ਜਾ ਕੇ, ਅੱਧਾ ਘੰਟਾ, ਦਸ ਮਿੰਟ, ਜਿੰਨਾ ਵੀ ਤੁਸੀਂ ਟਾਈਮ ਕੱਢ ਸਕਦੇ ਹੋ ਆਪਣੇ ਆਪ ਲਈ ਜ਼ਰੂਰ ਕੱਢੋ, ਕਿਉਂਕਿ ਜੇ ਤੁਸੀਂ ਇਹ ਨਹੀਂ ਕੱਢੋਗੇ ਤਾਂ ਬਾਈ ਫਿਰ ਗੋਡੇ ਤਾਂ ਛੇਤੀ ਬਦਲਣੇ ਹੀ ਪੈਣੇ ਆ, ਖਾਸ ਕਰਕੇ ਟਰੱਕਾਂ ਵਾਲੇ ਜਾਂ ਉਬਰਾਂ ਵਾਲੇ। ਦੂਜਿਆਂ ਕੰਮਾਂ 'ਚ ਤਾਂ ਵਰਕਆਊਟ ਮਾੜਾ ਮੋਟਾ ਬੰਦਾ ਹਿਲਦਾ ਜੁਲਦਾ ਤੁਰਦਾ ਫਿਰਦਾ ਰਹਿੰਦਾ ਹੀ ਆ। ਅਤੇ ਵਰਕਆਊਟ ਜੇ ਮਸ਼ੀਨਾਂ ਨਹੀਂ ਅਫੋਰਡ ਕਰ ਸਕਦਾ, ਕਿਰਪਾ ਕਰਕੇ ਬਾਹਰ ਜਾ ਕੇ ਵਰਕਆਊਟ ਕਰੋ ਆਪਣਾ ਜ਼ਰੂਰ। ਫਿਰ ਆਪਾਂ ਵਰਕਆਊਟ ਕੀਤਾ ਡਨ। ਵਰਕਆਊਟ ਡਨ ਕਰਨ ਤੋਂ ਬਾਅਦ ਆਪਾਂ ਆਪਣੇ ਗਏ ਵਾਸ਼ਰੂਮ ਦੇ ਵਿੱਚ। ਵਾਸ਼ਰੂਮ ਦੇ ਵਿੱਚ ਫੋਨ ਮੇਰਾ ਸਟੈਂਡ 'ਤੇ ਟੰਗਿਆ ਹੋਇਆ ਸੀਗਾ। ਟੂਟੀ ਕੀਤੀ ਔਨ, ਚੱਕਿਆ ਬੁਰਸ਼। ਹੁਣ ਆਪਾਂ ਕਰਾਂਗੇ ਬੁਰਸ਼। ਸਟੈਂਡ ਰੱਖਿਆ ਇੱਕ ਪਾਸੇ, ਕੋਲਗੇਟ ਕੀਤੀ ਓਪਨ, ਬੁਰਸ਼ 'ਤੇ ਲਾ ਕੇ ਕੋਲਗੇਟ ਆਪਾਂ ਕਰਤੀ ਦੰਦਾਂ ਦੀ ਰਗੜਾਈ ਸ਼ੁਰੂ। ਦੰਦਾਂ ਦੀ ਰਗੜਾਈ ਸ਼ੁਰੂ ਕਰਤੀ। ਇੱਕ ਮੈਂ ਗੱਲ ਕਹਿਣਾ ਚਾਹੁੰਦਾ ਵੀ ਆਪਦੇ ਹਰ ਇੱਕ ਅੰਗ ਦਾ ਬਹੁਤ ਧਿਆਨ ਰੱਖੋ, ਕਿਉਂਕਿ ਚਾਹੇ ਦੰਦ ਆ, ਚਾਹੇ ਗੋਡੇ ਆ, ਅੱਖਾਂ, ਹਰ ਚੀਜ਼ ਨੂੰ ਪ੍ਰੋਪਰ ਸਫਾਈ ਬਹੁਤ ਜ਼ਰੂਰੀ ਹੈ ਦੰਦਾਂ ਦੀ ਵੀ, ਕਿਉਂਕਿ ਸਿਆਣੇ ਕਹਿੰਦੇ ਨੇ ਦੰਦ ਗਏ ਤਾਂ ਸਵਾਦ ਗਿਆ।
ਬਹੁਤ ਲੋਕਾਂ ਨੂੰ ਇੱਥੇ ਪ੍ਰੋਬਲਮ ਆਉਂਦੀ ਹੈ ਵੀ ਦੰਦਾਂ ਦੇ ਵਿੱਚ ਦਰਦ ਸ਼ੁਰੂ ਹੋ ਜਾਂਦਾ, ਜਾੜਾਂ ਦੇ ਵਿੱਚ, ਪਰ ਮੈਂ ਵੀਰੇ ਦਸ ਬੁਰਸ਼ ਜਿਹੜਾ ਬਹੁਤ ਸਟਰੋਂਗਲੀ ਕਰਦਾ, ਥੋੜ੍ਹਾ ਬਲੱਡ ਵਗੈਰਾ ਵੀ ਨਿਕਲ ਆਉਂਦਾ, ਪਰ ਮੇਰੀ ਜਾੜਾਂ ਜੂੜਾਂ ਕਦੇ ਨਹੀਂ ਇੱਥੇ ਕੈਨੇਡਾ ਦੇ ਵਿੱਚ ਅੱਜ ਤੱਕ ਦੁਖੀਆਂ। ਬੁਰਸ਼ ਕਰਨ ਤੋਂ ਬਾਅਦ ਆਪਾਂ ਆਪਣੇ ਕੱਪੜੇ ਕੱਢਾਂਗੇ ਅਲਮਾਰੀ ਦੇ ਵਿੱਚੋਂ, ਅਲਮਾਰੀ ਚੋਂ ਕੱਪੜੇ ਕੱਢ ਕੇ ਰੱਖੇ ਬੈੱਡ 'ਤੇ। ਫਿਰ ਨਹਾ ਕੇ ਡਰਾਇਰ ਚੱਕੀ, ਚੱਕ ਕੇ ਵਾਲ ਕੀਤੇ ਸੈੱਟ ਅਤੇ ਆਪਾਂ ਹੋ ਗਏ ਰੈਡੀ ਕੰਮ 'ਤੇ ਜਾਣ ਲਈ। ਫਿਰ ਆਪਾਂ ਪਹਿਲਾਂ ਟੇਕਾਂਗੇ ਮੱਥਾ, ਬਾਬਾ ਜੀ ਦੇ ਰੂਮ 'ਚ ਜਾ ਕੇ ਮੱਥਾ ਟੇਕਾਂਗੇ। ਸਾਡਾ ਪੂਜਾ ਰੂਮ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇੱਥੇ ਆਪਾਂ ਟੇਕਿਆ ਮੱਥਾ, ਨਾਲੇ ਕੀਤੀ ਅਰਦਾਸ। ਫਿਰ ਮੈਂ ਆਪਣੀ ਬੇਟੀ ਉਪਕਾਰ ਕੌਰ ਬਰਾੜ ਦੇ ਨਾਲ ਦਸ ਤੋਂ ਪੰਦਰਾਂ ਮਿੰਟ ਖੇਡਿਆ, ਸਾਰਿਆਂ ਨੂੰ ਕਰਾਈ ਹਾਏ। ਇਹ ਸੱਤ ਮੰਥ ਦੀ ਹੋ ਗਈ ਹੈ ਅਤੇ ਹੁਣ ਇਹ ਬੈਠਣ ਲੱਗ ਗਈ। ਫਿਰ ਮੈਂ ਇਹਨੂੰ ਲੈ ਕੇ ਗਿਆ ਥੱਲੇ। ਹੁਣ ਅਸੀਂ ਇਹਨੂੰ ਬਿਠਾਉਣਾ ਸਟਾਰਟ ਕਰ ਦਿੱਤਾ। ਇਹਦੇ ਸਿਰਹਾਣਾ ਜਿਹਾ ਲਾ ਕੇ ਇਹਦਾ ਕੱਪੜਾ ਵਿਛਾਇਆ ਪਹਿਲਾਂ ਤਾਂ। ਕੱਪੜਾ ਵਿਛਾ ਕੇ ਫਿਰ ਇਹਦਾ ਲਿਆਂਦਾ ਸਿਰਹਾਣਾ ਚੱਕ ਕੇ, ਸਿਰਹਾਣਾ ਚੱਕ ਕੇ ਇਹਨੂੰ ਵਿੱਚ ਬਹਾ ਕੇ ਫਿਰ ਇਹਦੇ ਮੈਂ ਇਹਨੂੰ ਦਿੱਤੇ ਖਿਡੌਣੇ ਖੇਡਣ ਦੇ ਲਈ। ਇਹਦੇ ਨਾਲ ਬਹਿ ਕੇ ਫਿਰ ਮੈਂ ਇੱਕ ਦੋ ਮਿੰਟ ਖੇਡਿਆ ਵੀ। ਖੇਡਣ ਤੋਂ ਬਾਅਦ ਪਵਨ ਆਈ ਥੱਲੇ, ਮੇਰੀ ਵਾਈਫ, ਉਹਦਾ ਨਾਮ ਪਵਨ ਆ। ਪਵਨ ਨੇ ਮੇਰਾ ਬ੍ਰੇਕਫਾਸਟ ਕੀਤਾ ਰੈਡੀ। ਬ੍ਰੇਕਫਾਸਟ ਤੁਸੀਂ ਦੇਖ ਸਕਦੇ ਹੋ, ਡੇਲੀ ਮੇਰਾ ਡਿਫਰੈਂਟ ਬ੍ਰੇਕਫਾਸਟ ਹੁੰਦਾ, ਪਰ ਮੈਂ ਹੈਵੀ ਬ੍ਰੇਕਫਾਸਟ ਹੀ ਕਰਦਾ, ਪਰ ਮੈਂ ਫਰੂਟ ਜ਼ਰੂਰ ਖਾਂਦਾ ਨਾਲ, ਕਿਉਂਕਿ ਫਰੂਟ ਐਪਲ ਜ਼ਰੂਰ ਇੱਕ ਡੇਲੀ ਖਾਓ, ਤੁਹਾਡੇ ਹਾਰਟ ਲਈ ਬਹੁਤ ਜ਼ਰੂਰੀ ਆ। ਬਾਕੀ ਫਰੂਟ ਵੀ ਵਧੀਆ ਟੇਸਟ ਦਿੰਦੇ ਨੇ, ਨਾਲ ਬ੍ਰੇਕਫਾਸਟ ਦੇ ਵਿੱਚ ਤੁਸੀਂ ਜ਼ਰੂਰ ਖਾ ਸਕਦੇ ਹੋ। ਤੁਸੀਂ ਸਵੀਟ ਪੋਟੈਟੋ ਵੀ ਖਾ ਸਕਦੇ ਹੋ, ਪਰ ਹੈਵੀ ਬ੍ਰੇਕਫਾਸਟ ਕਰੋ। ਕਈ ਹੁਣ ਬੰਦੇ ਕੀ ਕਰਦੇ ਆ, ਜਦੋਂ ਕਿਸੇ ਵੀ ਕੰਮ 'ਤੇ ਲੱਗਦੇ ਆ ਵੀ ਬ੍ਰੇਕਫਾਸਟ ਨਹੀਂ ਕਰਦੇ ਅਤੇ ਭੁੱਖੇ ਲੱਗ ਜਾਂਦੇ। ਭੁੱਖੇ ਰਹਿਣ ਨਾਲ ਤੁਹਾਡੇ ਪੇਟ ਦੇ ਵਿੱਚ ਤੇਜ਼ਾਬ ਬਹੁਤ ਬਣਦਾ ਅਤੇ ਤੇਜ਼ਾਬ ਦੇ ਨਾਲ ਕਈ ਬਿਮਾਰੀਆਂ ਅੱਗੇ ਪੇਟ ਦੇ ਤੁਹਾਡੇ ਬਣ ਜਾਂਦੀਆਂ, ਲੀਵਰ ਦੇ ਵਿੱਚ ਕਈ ਵਾਰੀ ਅਲਸਰ ਵੀ ਹੋ ਜਾਂਦਾ ਅਤੇ ਬਦਹਜ਼ਮੀ ਵਗੈਰਾ ਵੀ ਹੋ ਜਾਂਦੀ ਜਦੋਂ ਤੁਸੀਂ ਪ੍ਰੋਪਰ ਨਹੀਂ ਖਾਂਦੇ, ਕਈ ਵਾਰੀ ਕੈਂਸਰ ਵਗੈਰਾ ਵੀ ਬਣ ਜਾਂਦਾ। ਇਸ ਕਰਕੇ ਬ੍ਰੇਕਫਾਸਟ ਜ਼ਰੂਰ ਹੈਵੀ ਕਰੋ, ਪਰ ਹੈਵੀ ਦਾ ਮਤਲਬ ਇਹ ਨਹੀਂ ਗਾ ਤੁਸੀਂ ਪੰਜ ਸੱਤ ਪਰੌਂਠੇ ਖਾ ਲਏ ਨਾਲ ਮੱਖਣੀ, ਇੱਦਾਂ ਦੀਆਂ ਚੀਜ਼ਾਂ ਨਹੀਂ ਜਿਹਦੇ ਨਾਲ ਤੁਹਾਨੂੰ ਫੈਟ ਨਾ ਮਿਲੇ, ਉਹ ਚੀਜ਼ਾਂ ਨਾ ਖਾਓ, ਉਹ ਅਵੋਇਡ ਕਰੋ, ਕਿਉਂਕਿ ਉਬਰ ਵਾਲੇ ਹਮੇਸ਼ਾ ਬੈਠੇ ਰਹਿੰਦੇ ਆ, ਤਾਂ ਕਰਕੇ ਫਿਰ ਪੇਟ ਵਗੈਰਾ ਵਧਣ ਦੀਆਂ ਪ੍ਰੋਬਲਮਾਂ ਵੀ ਆ ਜਾਂਦੀਆਂ, ਫੈਟ ਜਮ੍ਹਾਂ ਹੋ ਜਾਂਦੀਆਂ, ਲੀਵਰ ਫੈਟੀ ਹੋ ਜਾਂਦੇ ਆ। ਫਿਰ ਆਪਾਂ ਆਪਣੀ ਪਾਣੀ ਦੀ ਬੋਤਲ ਭਰੀ ਅਤੇ ਆਪਾਂ ਚੱਲ ਪਏ ਕੰਮ 'ਤੇ। ਕੰਮ 'ਤੇ ਜਾਣ ਤੋਂ ਪਹਿਲਾਂ ਲੌਕ ਕੀਤਾ ਓਪਨ, ਪਾਣੀ ਦੀ ਬੋਤਲ ਰੱਖੀ ਵਿੱਚ, ਆ ਆਪਾਂ ਕੌਫੀ ਪੀਤੀ ਸੀ ਸਟਾਰਬਕ ਤੋਂ ਮਾਚਾ। ਫਿਰ ਆਪਾਂ ਗੱਡੀ ਦੀ ਕਲੀਨਅਪ ਕੀਤੀ। ਇਹ ਬਹੁਤ ਜ਼ਰੂਰੀ ਹੈ ਬਾਈ, ਜੇ ਤੁਸੀਂ ਲੌਂਗ ਟਾਈਮ ਉਬਰ ਕਰਨੀ ਤਾਂ ਕਲੀਨਅਪ ਜ਼ਰੂਰ ਕਰੋ ਆਪਦੀ ਗੱਡੀ ਦੀ, ਕਸਟਮਰ ਮਾਈਂਡ ਨਹੀਂ ਕਰਦੇ। ਫਿਰ ਆਪਾਂ ਆਪਣੀ ਗੱਡੀ ਦੀ ਮਾਰੀ ਸੈਲਫ 'ਤੇ ਤੁਰ ਪਏ ਕੰਮ 'ਤੇ। ਆਪਾਂ ਗੱਡੀ ਕੱਢੀ ਬਾਹਰ, ਗਰਾਜ ਕੀਤਾ ਬੰਦ। ਆਪਾਂ ਹੁਣ ਤੁਸੀਂ, ਮੈਂ ਰਹਿੰਦਾ ਚਿਲਾਵੈਕ ਬੀ ਸੀ ਦੇ ਵਿੱਚ, ਇੱਥੋਂ ਦਾ ਵੈਦਰ ਬਹੁਤ ਸੋਹਣਾ ਆ। ਮੇਰੇ ਡੈਸ਼ ਕੈਮ ਦੀਆਂ ਵੀਡੀਓ ਮੈਂ ਐਡ ਕੀਤੀਆਂ ਹੋਈਆਂ ਵਿੱਚ ਤੁਸੀਂ ਦੇਖ ਸਕਦੇ ਹੋ। ਮੈਂ ਰਹਿੰਦਾ ਚਿਲਾਵੈਕ ਪਹਾੜੀ ਦੇ ਉੱਤੇ, ਪ੍ਰੋਮੋਟੋਰੀ ਆਪਣਾ ਘਰ ਆ।
ਬਹੁਤ ਸੋਹਣਾ ਵਿਊ ਹੈ ਚਿਲਾਵੈਕ ਦਾ। ਜੇ ਕੋਈ ਨਹੀਂ ਆਇਆ ਤਾਂ ਜ਼ਰੂਰ ਇੱਕ ਵਾਰੀ ਟਰਾਈ ਆ ਕਰਿਓ, ਇੱਥੇ ਆ ਕੇ ਦੇਖਿਓ। ਡਾਊਨਟਾਊਨ ਬਹੁਤ ਸੋਹਣਾ, ਸਿਟੀ ਬਹੁਤ ਸੋਹਣੀ ਹੈ, ਪੀਸਫੁਲ ਆ, ਕੋਈ ਕ੍ਰਾਈਮ ਬਹੁਤ ਘੱਟ ਆ, ਚੋਰੀਆਂ ਬਹੁਤ ਘੱਟ ਆ। ਮੈਨੂੰ ਸੱਤ ਅੱਠ ਸਾਲ ਹੋ ਗਏ ਇੱਥੇ ਰਹਿੰਦੇ ਨੂੰ ਅਤੇ ਬਹੁਤ ਸੋਹਣਾ ਵਿਊ ਆ। ਤੁਸੀਂ ਇੱਕ ਵਾਰੀ ਜ਼ਰੂਰ ਆਇਓ ਚਿਲਾਵੈਕ ਬੀ ਸੀ ਦੇ ਵਿੱਚ। ਇਹ ਐਬਸਫੋਰਡ ਤੋਂ ਵੀਹ ਕੁ ਮਿੰਟ ਦੀ ਡਰਾਈਵ 'ਤੇ ਆ ਅਤੇ ਇਹ ਤੋਂ ਅਗਾਂਹ ਹੋਪ, ਐਗਜ਼ੀ ਉਹ ਆ ਜਾਂਦੇ ਨੇ। ਆਪਾਂ ਜਾਂਦੇ ਜਾਂਦੇ ਆਪਾਂ ਨੂੰ ਪੈ ਗਈ ਸੀ ਰਾਈਡ। ਆਪਾਂ ਚੱਕਣੀ ਆ ਹੁਣ ਰਾਈਡ। ਰਾਈਡ ਚੱਕਣੀ ਸੀ ਆਪਾਂ ਸਾਊਥ ਸੂਮਸ ਰੋਡ ਤੋਂ, ਥੋੜ੍ਹੀ ਜਿਹੀ ਵਾਟ 'ਤੇ ਸੀਗਾ ਅਤੇ ਵੀਡੀਓ ਫਾਸਟ ਵੀ ਕੀਤੀ ਹੋਈ ਹੈ ਤਾਂ ਕਿ ਤੁਸੀਂ ਬੋਰ ਨਾ ਹੋ ਜਾਓ। ਅਤੇ ਜਾਂਦੇ ਜਾਂਦੇ ਆਪਾਂ, ਮੇਰੀ ਆਦਤ ਆ ਮੈਂ ਗਾਣੇ ਸੋਚਦਾ ਜਾਂਦਾ, ਮੈਂ ਲਿਖਦਾ ਵੀ ਹਾਂ। ਆਪਾਂ ਜ਼ਰੂਰ ਤੁਹਾਡੀ ਅਦਾਲਤ ਦੇ ਵਿੱਚ ਜਲਦੀ ਗਾਣੇ ਵੀ ਲੈ ਕੇ ਆਵਾਂਗੇ, ਮੈਂ ਤੁਹਾਨੂੰ ਸੁਣਾਊਂਗਾ, ਤੁਸੀਂ ਪਸੰਦ ਜ਼ਰੂਰ ਕਰੋਗੇ ਉਮੀਦ ਕਰਦਾ। ਆਪਾਂ ਗੱਡੀ ਮੋੜੀ ਪ੍ਰੌਂਟਰੀ ਰੋਡ ਤੋਂ ਬੈਡਰ ਰੋਡ 'ਤੇ। ਹੁਣ ਆਪਾਂ ਇੱਥੋਂ ਟਰਨ ਲਵਾਂਗੇ ਲੈਫਟ ਸਾਊਥ ਸੁਮਸ ਰੋਡ ਨੂੰ। ਬਾਈ ਆਪਣੀ ਕਰੀ ਜਾਂਦਾ ਵੇਟ। ਹੁਣ ਆਪਾਂ ਬਾਈ ਨਾਲ ਕਰਾਂਗੇ ਇੱਥੇ ਗੱਲਾਂ।
ਕਿੰਨੀ
ਹਾਂ ਵੀਰੇ, ਪਹਿਲੀ ਰਾਈਡ ਹੀ ਆ ਜੇ ਮੇਰੀ।
ਅੱਛਾ, ਚਲਾ ਗਿਆ ਨਵੇਂ।
ਹਾਂ, ਮੈਂ ਇੱਥੇ ਹੀ ਰਹਿੰਦਾ ਵੀਰੇ।
ਕਿਹੜੀ ਸਾਈਡ?
ਮੈਂ ਪਹਾੜੀ ਤੇ।
ਉਹ ਇੱਧਰ ਪ੍ਰਮੋਟ ਸਾਈਡ।
ਹਾਂ ਹਾਂਜੀ, ਪ੍ਰਮੋਟਰੀ ਤੇ। ਕਿਹੜਾ ਏਰੀਆ ਤੁਹਾਡਾ?
ਮੇਰਾ ਬੁੱਗਾ।
ਖਾਸ ਹੀ?
ਨਹੀਂ, ਪਿੰਡ ਰੋਡੇ ਪੇ।
ਕਿਹੜਾ?
ਰੋਡੇ।
ਰੋਡੇ, ਅੱਛਾ, ਠੀਕ ਹੈ ਠੀਕ।
ਹਾਂ।
ਮੇਰਾ ਪਿੰਡ ਭਗਤਾ ਭਾਈ ਆ।
ਅੱਛਾ, ਨੇੜੇ ਹੀ।
ਹਾਂਜੀ। ਹਾਂ, ਤੇ ਡਰੋਲੀ ਭਾਈ ਸੁਣਿਆ ਤੁਸੀਂ?
ਹਾਂ ਹਾਂ,
ਉੱਥੇ ਮੇਰੇ ਨਾਨਕੇ ਆ।
ਠੀਕ ਹੈ।
ਹੂੰ, ਲੰਡੇ ਕਿ ਮੇਰੇ ਭੈਣ ਵਿਆਹੀ ਵੀ, ਲੰਡੇ ਨਹੀਂ ਤੁਹਾਡੇ ਨਾਲ, ਰੋਡੇ ਲੰਡੇ?
ਹਾਂ ਹਾਂ, ਹੈਗਾ ਹੈਗਾ ਹੈਗਾ।
ਹਾਂ,
ਕਿੰਨਾ ਟਾਈਮ ਹੋ ਗਿਆ ਉਹਨੂੰ?
ਮੈਨੂੰ ਹੋ ਗਿਆ ਅੱਠ ਸਾਲ।
ਅੱਠ ਸਾਲ ਹੋ ਗਏ।
ਹਾਂਜੀ ਵੀਰੇ। ਤੁਹਾਨੂੰ?
ਮੈਨੂੰ ਦੋ ਸਾਲ ਹੀ ਹੋਏ।
ਓਕੇ, ਕੋਈ ਨਹੀਂ, ਪੜ੍ਹਾਈ ਅਜੇ ਪੂਰੀ ਕਿ ਹੋ ਗਈ?
ਉਹ ਹੋਣ ਵਾਲੀ ਹੈ, ਰਹਿ ਗਏ ਥੋੜੇ ਮਹੀਨੇ।
ਚਲੋ, ਪਲੱਸ ਟੂ ਕਰਕੇ ਆਏ ਸੀ?
Plus two.
ਮੈਂ ਤੁਹਾਨੂੰ ਮਤਲਬ ਅੱਗੇ ਵੀ ਦਿੱਤੀ ਇੱਕ ਦਿਨ ਰਾਈਡ ਹੈ ਨਾ?
ਰਾਈਟ ਦਿੱਤੀ ਕਿ
ਹਾਂ, ਮੈਂ ਦਿੱਤੀ ਤੁਹਾਨੂੰ। ਪਵਨ ਪਵਨਦੀਪ ਨਾਂ ਹੀ ਸੀ। ਹਾਂ, ਇੱਥੋਂ ਹੀ ਚੱਕਿਆ ਸੀ ਮੈਂ ਇਸ ਚੌਂਹਠ ਪੈਂਤੀ ਵਾਲੇ ਘਰ 'ਚ, ਜਾਂ ਤੁਸੀਂ ਕਿਸੇ ਨੂੰ ਬੁੱਕ ਕਰਾ ਕੇ ਸੀ ਮੁੰਡਾ ਪਰ ਪੱਗ ਵਾਲਾ ਹੀ।
In six hundred meters, keep right using the right lane.
ਹੋਰ ਵੀ ਰਹਿੰਦਾ ਕੋਈ ਤੁਹਾਡੇ ਨਾਲ?
ਹੈਗਾ ਅਮਰ ਪੱਗ ਵਾਲਾ ਤਾਂ ਮੈਂ ਹੀ ਆ ਇੱਕ ਮੁੰਡਾ।
ਉੱਦਾਂ ਮੈਂ ਉਤਾਰਿਆ ਸੀ ਉਹਨਾਂ ਨੂੰ ਆਪਣਾ ਜਿਹੜਾ ਉਹ ਹਾਂ ਚਪੋਤਲੇ ਵਾਲਾ ਪਲਾਜ਼ਾ ਉਹਦੇ 'ਚ।
ਜਿਹੜਾ ਕੋਟਨਵੁੱਡ ਕੋਲ ਹੁੰਦਾ।
ਹਾਂਜੀ।
ਕੋਟਨਵੁੱਡ ਕੋਲ।
ਹਾਂ, ਚਪੋਤਲੇ ਨਹੀਂ ਹੈਗਾ ਪਰੇ ਸ਼ੈੱਲ ਕੋਲੇ, ਉਹਦੇ ਉਸ ਪਲਾਜ਼ੇ 'ਚ ਉਤਾਰਿਆ ਸੀਗਾ।
ਅੱਛਾ ਅੱਛਾ ਅੱਛਾ। ਹਾਂ ਹਾਂ, ਮੈਂ ਹੀ ਹੋਊਂਗਾ
ਤੁਸੀਂ ਹੋਊਗਾ, ਪਵਨਦੀਪ ਨਾਂ ਹੀ ਸੀਗਾ
ਹਾਂ ਹਾਂ, ਮੈਂ
ਸੀ ਉੱਦਾਂ ਹੀ। ਮੈਨੂੰ ਲੱਗਦਾ ਅੱਠ ਕੁ ਵਜੇ ਰਾਤ ਦਾ ਟਾਈਮ ਸੀ।
ਉਹ ਉੱਥੋਂ ਚੱਕਿਆ ਸੀਗਾ। ਹਾਂ, ਮੈਨੂੰ ਯਾਦ ਆ ਗਿਆ।
ਹਾਂ, ਤੁਹਾਨੂੰ ਫੋਨ ਵੀ ਕੋਈ ਕਰੀ ਜਾਂਦਾ ਸੀ, ਕਿੱਥੇ ਆ ਯਾਰ, ਆ ਜਾ ਤੂੰ ਯਾਰ, ਆ ਗਿਆ ਆ ਗਿਆ ਬਸ ਉੱਭਰ ਜਾਵਾਂ। ਕਿਹੜੇ ਕਾਲਜ ਨੇ ਵੀਰੇ ਇੱਥੇ?
ਮੈਂ ਕੈਂਬਰੀ।
Keep right, then turn right on Buckland Way.
okay. ਬਾਈ ਨਾਲ ਗੱਲਾਂ ਕਰਨ ਤੋਂ ਬਾਅਦ ਬਾਈ ਨੂੰ ਆਪਾਂ ਉਹਦੇ ਲੋਕੇਸ਼ਨ 'ਤੇ ਉਤਾਰਿਆ।
ਇੱਥੇ ਕਿੱਥੇ ਜੌਬ ਕਰਦੇ ਹੋ?
ਰਾਈਡਾਂ ਤਾਂ ਹੋਰ ਵੀ ਬਹੁਤ ਚੱਕੀਆਂ ਸੀਗੀਆਂ, ਜੇ ਮੈਂ ਉਹ ਐਡ ਕਰਦਾ ਵਿੱਚ ਤਾਂ ਕਾਫੀ ਵੀਡੀਓ ਲੰਮੀ ਬਣ ਜਾਣੀ ਸੀ।
ਵਾਲਮਾਰਟ। ਵਧੀਆ ਦੇਈ ਜਾਂਦੇ ਘੰਟੇ ਖਾਣੇ?
ਇਹਦੇ ਕਰਕੇ ਮੈਂ ਫਸਟ ਰਾਈਡ ਅਤੇ ਲਾਸਟ ਰਾਈਡ ਹੀ ਐਡ ਕੀਤੀ ਆਪਣੇ ਡੈਸ਼ ਕੈਮ ਦੀ। ਫੇਰ ਹੋ ਗਿਆ ਦੁਪਹਿਰ।
Turn right on Buckland Way.
ਦੁਪਹਿਰ ਦਾ ਆਪਾਂ ਜਾ ਕੇ ਰੈਸਟੋਰੈਂਟ 'ਤੇ ਖਾਧਾ ਖਾਣਾ। ਪਵਨ ਨੇ ਬਣਾਇਆ ਸੀ ਆਪਣੇ ਕੋਲੇ ਸੂਪ ਅਤੇ ਨਾਲ ਗਾਰਲਿਕ ਰੋਟੀਆਂ। ਫਿਰ ਆਪਾਂ ਚੱਕੀ ਆਪਣੀ ਲਾਸਟ ਰਾਈਡ ਨਾਈਟ ਦੀ, ਜਦੋਂ ਇਸ ਤੋਂ ਬਾਅਦ ਆਪਾਂ ਜਾਣਾ ਸੀ ਘਰੇ। ਇਹ ਵੀ ਤੁਹਾਨੂੰ ਦਿਖਾਉਂਦੇ। ਇਹ ਚੱਕੀ ਸੀਗੀ ਆਪਾਂ ਸਟੀਵਨਸਨ ਰੋਡ ਤੋਂ, ਕਿਸੇ ਗਰਲਜ਼ ਦੀ ਰਾਈਡ ਸੀਗੀ, ਗੋਰੀ ਦੀ ਰਾਈਡ ਸੀ ਆਪਾਂ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ। ਇਹ ਚੱਕੀ ਜਦੋਂ ਅਤੇ ਇਹ ਛੱਡਣੀ ਸੀਗੀ ਆਪਾਂ ਜਾਰੋ ਜਾ ਕੇ, ਜਾਰੋ ਜਾ ਕੇ ਰਾਈਡ ਛੱਡਣੀ ਸੀਗੀ। ਅਤੇ ਹੁਣ ਆਪਾਂ ਉਹਦੀ ਕੀਤੀ ਉੱਥੇ ਪਹੁੰਚ ਕੇ ਵੇਟ। ਵੇਟ ਕਰਨ ਤੋਂ ਬਾਅਦ ਉਹ ਆ ਗਈ ਸੀ ਆਪਣੀ ਰਾਈਡਰ, ਬੈਠੀ ਗੱਡੀ ਦੇ ਵਿੱਚ, ਹੈਲੋ ਹਾਈ ਕੀਤੀ। ਹੈਲੋ ਹਾਈ ਕਰਨ ਤੋਂ ਬਾਅਦ ਉਹਨੇ ਆਪਾਂ ਨੂੰ ਦੱਸਿਆ ਪੈਨ। ਕਈ ਕਸਟਮਰ ਦੇ ਪੈਨ ਲੱਗਿਆ ਹੁੰਦਾ, ਕਈਆਂ ਦੇ ਪੈਨ ਨਹੀਂ ਲੱਗਿਆ ਹੁੰਦਾ। ਇਹ ਡਿਪੈਂਡ ਕਰਦਾ ਕਸਟਮਰ 'ਤੇ ਵੀ ਉਹਨੇ ਪੈਨ ਲਾਉਣਾ ਜਾਂ ਨਹੀਂ ਲਾਉਣਾ। ਕਈ ਲਾਉਂਦੇ ਨੇ ਕਿਉਂਕਿ ਸੇਫਟੀ ਇਸ਼ੂ ਹੁੰਦਾ, ਉਹ ਕਹਿੰਦੇ ਸਾਡੀ ਰਾਈਡ ਕੋਈ ਹੋਰ ਨਾ ਕੋਈ ਲੈ ਜਾਏ, ਪਰ ਇੱਦਾਂ ਨਹੀਂ ਹੋ ਸਕਦਾ, ਜੋ ਰਾਈਡ ਆ ਉਹੀ ਜਾਊਗੀ, ਵਹਿਮ ਹੁੰਦਾ ਮਨ ਦਾ। ਅਤੇ ਆਪਾਂ ਕਸਟਮਰ ਨੂੰ ਬਹਾ ਕੇ ਗੱਡੀ ਕੀਤੀ ਜੈਰੋ ਨੂੰ ਸਿੱਧੀ। ਜੈਰੋ ਪਹੁੰਚਣ ਤੋਂ ਬਾਅਦ ਆਪਾਂ ਕਸਟਮਰ ਨੂੰ ਕੀਤੀ ਬਾਏ ਬਾਏ। ਬਾਏ ਬਾਏ ਕਰਨ ਤੋਂ ਬਾਅਦ ਹੁਣ ਆਪਾਂ ਉਹਨੂੰ ਉੱਥੇ ਡਰੋਪ ਆਫ ਕਰਾਂਗੇ। ਡਰੋਪ ਆਫ ਜੈਰੋ ਇੱਥੋਂ ਕਾਫੀ ਕਿਲੋਮੀਟਰ ਰਹਿ ਜਾਂਦਾ, ਘੱਟੋ ਘੱਟ ਪੰਦਰਾਂ ਵੀਹ ਕਿਲੋਮੀਟਰ ਦਾ ਫਾਸਲਾ ਹੈਗਾ, ਤਾਂ ਕਰਕੇ ਟਾਈਮ ਲੱਗ ਜਾਂਦਾ। ਵੀਡੀਓ ਥੋੜ੍ਹੀ ਲੰਮੀ ਹੋ ਗਈ, ਮਾਫੀ ਮੰਗਦਾ, ਟਰਾਈ ਕਰਾਂਗੇ ਅੱਗੇ ਤੋਂ ਛੋਟੀ ਵੀਡੀਓ ਬਣੇ। ਇਹ ਤੋਂ ਬਾਅਦ ਕਸਟਮਰ ਨੂੰ ਆਪਾਂ ਕੀਤੀ ਬਾਏ ਬਾਏ। ਇਹ ਵੀ ਮੇਰੇ ਡੈਸ਼ ਕੈਮ ਦੀ ਵੀਡੀਓ ਨਾਈਟ ਟਾਈਮ ਦੀ। ਅਤੇ ਬਾਏ ਬਾਏ ਕਰਨ ਤੋਂ ਬਾਅਦ ਆਪਾਂ ਗੱਡੀ ਖਿੱਚੀ ਘਰ ਨੂੰ, ਉਬਰ ਐਪ ਕੀਤੀ ਆਫ। ਅਤੇ ਤੁਸੀਂ ਸਾਰੇ ਸੋਚਦੇ ਹੋਵੋਗੇ ਕਿ ਬਾਈ ਨੇ ਸਾਰੇ ਉਬਰ ਕੀਤੀ ਹੈ ਪਰ ਕਮਾਈ ਨਹੀਂ ਦੱਸੀ। ਵੀਰੇ ਮੈਂ ਕਮਾਈ ਕਦੇ ਵੀ ਨਹੀਂ ਦੱਸਦਾ ਆਪਣੀ, ਕਿਉਂਕਿ ਮੈਂ ਆਪਦੇ ਦਾਦੇ ਤੋਂ ਇੱਕ ਹੀ ਗੱਲ ਸਿੱਖੀ ਸੀ ਵੀ ਪੁੱਤ ਦੁੱਧ, ਪੈਸਾ ਅਤੇ ਔਰਤ ਪਰਦਾ ਭਾਲਦੀਆਂ। ਅਤੇ ਪਰ ਹੁਣ ਮੈਨੂੰ ਲੱਗਦਾ ਨਹੀਂ ਨਾ ਤਾਂ ਪੈਸਾ ਪਰਦੇ 'ਚ, ਨਾ ਔਰਤ ਦਾ ਜਮ੍ਹਾਂ ਹੀ ਹੈ ਨਹੀਂ। ਔਰਤਾਂ ਲੀੜਿਆਂ ਤੋਂ ਵੀ ਬਾਹਰ ਹੋਈਆਂ ਫਿਰਦੀਆਂ ਅਤੇ ਦੁੱਧ ਤਾਂ ਕਿਸੇ ਦੇ ਘਰੇ ਹੈ ਹੀ ਨਹੀਂ ਗਾ ਮੈਨੂੰ ਲੱਗਦਾ ਅੱਜ ਕੱਲ੍ਹ। ਅਤੇ ਇਸ ਤੋਂ ਬਾਅਦ ਆਪਾਂ ਪਹੁੰਚਣ ਵਾਲੇ ਹਾਂ ਘਰੇ। ਇਹ ਹੁਣ ਮੈਂ ਮੋਬਾਇਲ ਨਾਲ ਸ਼ੂਟ ਕੀਤੀ ਵੀਡੀਓ।
ਘਰੇ ਪਹੁੰਚਣ ਤੋਂ ਬਾਅਦ ਆਪਾਂ ਗਰਾਜ ਕੀਤਾ ਓਪਨ, ਫਿਰ ਜਿੱਥੋਂ ਤੁਰੇ ਸੀ ਉੱਥੇ ਹੀ ਆ ਗਏ। ਗੱਡੀ ਦਾ ਬੈਕ ਗੇਅਰ ਪਾਇਆ, ਬੈਕ ਗੇਅਰ ਪਾਉਣ ਤੋਂ ਬਾਅਦ ਗੱਡੀ ਆਪਾਂ ਲਾਈ ਗਰਾਜ ਦੇ ਅੰਦਰ। ਅੰਦਰ ਲਾਉਣ ਤੋਂ ਬਾਅਦ ਆਪਾਂ ਗੱਡੀ ਕਰਾਂਗੇ ਬੰਦ। ਬੰਦ ਕਰਨ ਤੋਂ ਬਾਅਦ ਚੱਕੀ ਪਾਣੀ ਵਾਲੀ ਬੋਤਲ ਅਤੇ ਗਏ ਸਿੱਧਾ ਘਰ ਦੇ ਅੰਦਰ। ਗਰਾਜ ਕਰਤਾ ਬੰਦ ਆਪਾਂ। ਆ ਮੇਰਾ ਬੇਟਾ ਅਰਜਨ ਵੱਡਾ, ਉਹਨੂੰ ਵੀ ਬਹੁਤ ਜਲਦ ਤੁਹਾਡੇ ਨਾਲ ਮਿਲਾਵਾਂਗੇ। ਉਹਦੇ ਖਿਡੌਣੇ ਇੱਥੇ ਪਏ ਆ, ਹੁਣ ਉਹ ਇੰਡੀਆ ਗਿਆ ਹੋਇਆ। ਉਸ ਤੋਂ ਬਾਅਦ ਹੋ ਗਿਆ ਹਨੇਰਾ, ਹੁਣ ਪੈਣਾ ਸੀਗਾ, ਗੱਡੀ ਲਾਉਣੀ ਸੀ ਚਾਰਜ। ਆਪਣੀ ਗੱਡੀ ਇਲੈਕਟ੍ਰਿਕ ਆ, ਇਹ ਆਪਾਂ ਚਾਰਜ ਲਾਉਣੀ ਪੈਂਦੀ ਹੈ। ਇੱਕ ਚਾਰਜ ਦੇ ਨਾਲ ਹੀ ਚਾਰ ਸਾਢੇ ਚਾਰ ਸੌ ਕਿਲੋਮੀਟਰ ਚੱਲ ਜਾਂਦੀ ਆ। ਮੈਂ ਕਹਿੰਦਾ ਬੈਸਟ ਆ ਊਬਰ ਦੇ ਲਈ। ਫਿਰ ਆਪਾਂ ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਧੰਨਵਾਦ।